ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਅਸੀਂ ਬੇਨਤੀ ਕਰਨੀ ਹੈ, ਜੋ ਕਿ ਆਪਣੇ ਵੁਲਵਰਹੈਂਪਟਨ ਵਿਖੇ ਅਕੈਡਮੀ ਵਿੱਚ ਸਮਾਗਮ ਹੋ ਰਿਹਾ ਸੀ, ਜੋ ਇੱਥੋਂ ਦੇ ਨੌਜਵਾਨਾਂ ਵੱਲੋਂ ਦਮਦਮੀ ਟਕਸਾਲ ਦੇ ਸਮੂਹ ਸਿੰਘਾਂ ਵੱਲੋਂ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ ਤਾਂ ਹੋਰ ਨਾਲ ਮਹਾਂਪੁਰਖਾਂ ਦੀ ਬਰਸੀ ਰੱਖੀ ਗਈ ਸੀ, ਉਹਦੇ ਸੰਬੰਧ ਵਿੱਚ ਜੋ ਸਮਾਗਮ ਚੱਲਦਾ ਸੀ ਤੇ ਸਾਨੂੰ ਉਹਦੇ ਵਿੱਚ ਜਾਣ ਦਾ ਮੌਕਾ ਮਿਲਿਆ। ਸੋਮਵਾਰ ਵਾਲੇ ਦਿਨ ਜਦੋਂ ਅਸੀਂ ਗਏ, ਤਕਰੀਬਨ ਦੋ ਘੰਟੇ ਅਸੀਂ ਕੀਰਤਨ ਸੁਣਿਆ, ਰਹਿਰਾਸ ਸਾਹਿਬ ਦਾ ਪਾਠ ਕਥਾ ਸੁਣੀ। ਉਸ ਤੋਂ ਉਪਰੰਤ ਜਦੋਂ ਲੰਗਰ ਚੋਂ ਅਸੀਂ ਪ੍ਰਸ਼ਾਦਾ ਛਕ ਕੇ ਜਾਣ ਲੱਗੇ ਤਾਂ ਕੁਝ ਸਿੰਘ ਆਲੇ ਦੁਆਲੇ ਖੜੇ ਸੀ ਤਾਂ ਕੁਝ ਸਿੰਘ ਸਾਡੇ ਗੁਰਮੁਖ ਪਿਆਰੇ ਜੋ ਫੋਟੋ ਖਿਚਾ ਰਹੇ ਸੀ। ਜਦੋਂ ਅਸੀਂ ਕੋਲ ਦੀ ਲੰਘਣ ਲੱਗੇ ਤਾਂ ਸਾਨੂੰ ਆਵਾਜ਼ ਮਾਰੀ ਵੀ ਬਾਬਾ ਜੀ ਤੁਸੀਂ ਵੀ ਆ ਜਾਓ। ਮੈਨੂੰ ਪਹਿਲਾਂ ਤਾਂ ਇਹ ਨਹੀਂ ਪਤਾ ਸੀ ਵੀ ਸਿੰਘ ਕਿਹੜੇ ਕਿਹੜੇ ਖੜੇ ਆ, ਤੇ ਜਦੋਂ ਮੈਂ ਕੋਲ ਦੀ ਲੰਘਣ ਲੱਗਾ ਸੱਜੇ ਪਾਸੇ ਖੜਾ ਹੋ ਗਿਆ ਤਾਂ ਕਹਿੰਦਾ ਨਹੀਂ ਬਾਬਾ ਜੀ ਮੋਹਰੇ ਆਓ। ਜਦੋਂ ਅਸੀਂ ਮੋਹਰੇ ਉਧਰਲੇ ਪਾਸੇ ਗਏ ਤਾਂ ਉਹਦੇ ਵਿੱਚ ਸਿੰਘਾਂ ਦੇ ਵਿੱਚ ਭਾਈ ਮਨਵੀਰ ਸਿੰਘ ਜੀ ਵੀ ਖੜੇ ਸੀ। ਚਲੋ ਸਾਡੀ ਫੋਟੋ ਖਿੱਚ ਲਈ, ਫੋਟੋ ਬਾਹਰ ਆ ਗਈ। ਫੋਟੋ ਬਾਹਰ ਆਉਣ ਤੋਂ ਕਾਫੀ ਇਤਰਾਜ਼ ਵੀ ਲੋਕਾਂ ਨੇ ਕੀਤਾ ਵੀ ਤੁਸੀਂ ਉਹਨਾਂ ਦਾ ਜਾਂ ਜੋ AkalTakht ਤੇ ਜਿੰਨਾ ਚਿਰ ਪੇਸ਼ ਨਹੀਂ ਹੋਏ ਉਹਨਾਂ ਦਾ ਕਿਸੇ ਨਾਲ ਮਿਲਣਾ ਵਰਤਣਾ ਨਹੀਂ, ਤੁਹਾਡੀ ਉਹਨਾਂ ਨਾਲ ਫੋਟੋ ਆਈ ਆ। ਤੇ ਮੈਂ ਸਿੰਘਾਂ ਨੂੰ ਦੱਸਿਆ ਵੀ ਮੈਂ ਕੋਈ ਚੇ- ਅਹ ਅਚਨਚੇਤ ਨਹੀਂ ਗਿਆ, ਪਰ ਜਦੋਂ ਮੈਂ ਦੂਜੇ ਪਾਸੇ ਗਿਆ ਤਾਂ ਫੋਟੋ ਮੈਂ ਦੇਖ ਲਿਆ ਸੀ ਭਾਈ ਮਨਵੀਰ ਸਿੰਘ ਨੂੰ ਖੜੇ ਹੋਇਆ। ਠੀਕ ਹੈ, ਇੱਕ ਵੱਖਰੀ ਗੱਲ ਆ ਵੀ ਜਦ AkalTakht ਤੋਂ ਹੁਕਮ ਸਾਨੂੰ ਆਇਆ ਸੀ ਕਿਸੇ ਨਾਲ ਮਿਲਵਰਤਨ ਨਹੀਂ ਕਰਨਾ, ਸਿੰਘਾਂ ਦਾ ਹੀ ਫਰਜ਼ ਬਣਦਾ ਸੀ ਕਿ ਫੋਟੋ ਨਾ ਖਿੱਚਦੇ। ਤੇ ਮੈਂ ਅਚਨਚੇਤ ਚਲ ਗਿਆ ਤੇ ਫੋਟੋ ਖਿੱਚ ਕੇ ਮਾੜੀ ਗੱਲ ਆ, ਪਰ ਮੈਂ ਇਸ ਚੀਜ਼ ਦੀ ਖਿਮਾ ਮੰਗਦਾ ਵੀ ਗਲਤ ਆ, ਇਹਨੂੰ ਮੈਂ ਕੋਈ ਕਵਰ ਨਹੀਂ ਕਰਨ ਦੀ ਕੋਸ਼ਿਸ਼ ਕਰਦਾ। ਪਰ ਸਾਡੀ ਇੱਕ ਜਿਹੜਾ ਜਿਹੜੀ ਅਸੀਂ ਸੇਵਾ ਕਰਦੇ ਹਾਂ ਪੰਜਾਂ ਸਿੰਘਾਂ ਦੀ, ਪੰਜਾਂ ਪਿਆਰਿਆਂ ਦੀ, ਉਹਦੇ ਵਿੱਚ ਸਾਡੇ ਵਾਸਤੇ ਇਹਦਾ ਕਿਸੇ ਨੂੰ ਰਿਫਿਊਜ਼ ਕਰਨ ਵੀ ਮੈਂ ਇਹਦੇ ਨਾਲ ਫੋਟੋ ਨਹੀਂ ਖਿਚਾਉਣੀ ਜਾਂ ਮੈਂ ਇਹ ਨਾਲ ਕੋਈ ਝਗੜਾ ਕਰਨਾ, ਇਹ ਸਾਡੇ ਵਾਸਤੇ ਬਹੁਤ ਹਾਰਡ ਹੈ, ਅਸੀਂ ਨਹੀਂ ਕਰ ਸਕਦੇ। ਕਿਉਂਕਿ ਪਹਿਲੇ ਦਿਨਾਂ ਸਮੇਂ ਵਿੱਚ ਭਾਈ ਮਨਵੀਰ ਸਿੰਘ ਨੇ ਇੱਕ ਦੋ ਵਾਰੀ ਮੈਨੂੰ ਫੋਨ ਵੀ ਕੀਤਾ, ਸਾਨੂੰ ਮਿਲਣ ਵਾਸਤੇ ਸਾਡੇ ਤੇ ਕੋਸ਼ਿਸ਼ ਵੀ ਕੀਤੀ, ਤੇ ਮੈਂ ਇਹੀ ਬੇਨਤੀ ਕੀਤੀ ਵੀ ਇਹ ਮਸਲਾ ਪੰਜਾਂ ਸਿੰਘਾਂ ਦਾ, ਹੁਣ ਮੈਂ ਇਕੱਲਾ ਗੱਲ ਨਹੀਂ ਕਰ ਸਕਦਾ। ਜਾਂ ਪਿਛਲੀ ਵਾਰੀ ਜਦੋਂ ਮੈਂ ਕਿਹਾ ਵੀ ਜੇ ਅਸੀਂ ਪੰਜ ਸਿੰਘ ਆਪ ਜੀ ਕੋਲ ਆਏ ਵੀ ਤਾਂ ਜੇ ਫਿਰ ਲੋਕਾਂ ਨੇ ਇਤਰਾਜ਼ ਕਰਨਾ ਵੀ ਤੁਸੀਂ ਕਾਹਦੇ ਮਿਲੇ ਵਰਤੇ ਆ, ਮਸਲਾ AkalTakht ਤੇ ਚੱਲ ਗਿਆ। ਤੇ ਮੈਂ ਹੁਣ ਬੇਨਤੀ ਕਰਦਾ ਵੀ ਦੇਖੋ ਅਸੀਂ ਹੁਣ ਮਾੜੀ ਜਿਹੀ ਫੋਟੋ ਹੀ ਖਿੱਚਣ ਦੇ ਉੱਤੇ ਕਿੱਦਾਂ ਕਿੰਨੇ ਮੈਨੂੰ ਫੋਨ ਆਏ, ਉਹ ਅੱਜ ਕੰਮ ਵਿੱਚ ਜੋ ਬਿਆਨ ਵੀ ਲੱਗਾ ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ ਹੋਣਾ। ਸੋ ਇਸ ਕਰਕੇ ਮੈਂ ਇਹ ਸਪਸ਼ਟੀਕਰਨ ਦੇਣ ਲੱਗਾ ਵੀ ਇਹ ਕੋਈ ਮੈਂ ਇਹਦੀ ਸਪਸ਼ਟੀਕਰਨ ਨਹੀਂ ਦਿੰਦਾ ਵੀ ਮੈਂ ਸਹੀ ਹਾਂ, ਗਲਤੀ ਆ, ਪਰ ਦੂਸਰੇ ਬੰਨੇ ਇਹ ਵੀ ਆ ਵੀ ਸਾਡੇ ਵਾਸਤੇ ਅਸੀਂ ਇਹ ਕਿਸੇ ਨੂੰ ਮੈਂ ਇੱਦਾਂ ਰਿਫਿਊਜ਼ ਨਹੀਂ ਕਰ ਸਕਦਾ, ਵੀ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਮੈਂ ਤੇਰੇ ਨਾਲ ਫੋਟੋ ਨਹੀਂ ਖਿਚਾਉਣੀ, ਜਵਾਬ ਤੋੜ ਕੇ ਨਹੀਂ ਦੇ ਸਕਦਾ। ਕਿਉਂਕਿ ਵੈਸੇ ਸਾਨੂੰ ਇਹ ਜਿਹੜੇ ਮਾ- ਮਾਮਲੇ ਹੁੰਦੇ ਇਸੇ ਕਰਕੇ ਅਸੀਂ ਨਹੀਂ ਆਉਂਦੇ। ਤੇ ਪੰਜਾਂ ਦੀ ਜਿਹੜੀ ਸੇਵਾ ਹੁੰਦੀ ਆ ਕੁਛ ਹੋਰ ਹੁੰਦੀ ਆ, ਪੰਜ ਸਿੰਘ ਸਾਹਿਬਾਂ ਦੀ ਮਰਯਾਦਾ ਹੋ ਰਿਹਾ ਤਾਂ ਪੰਜਾਂ ਪਿਆਰਿਆਂ ਦੀ ਮਰਯਾਦਾ ਹੋ ਰਿਹਾ। ਮੈਂ ਭਾਈ ਮਨਵੀਰ ਸਿੰਘ ਨੂੰ ਬੇਨਤੀ ਕਰਦਾ, ਦੇਖੋ ਇਹ ਕਾਫੀ ਲੰਮੇ ਸਮੇਂ ਤੋਂ ਮਸਲਾ ਇਹ ਜੋ ਕਿ ਲਟਕ ਰਿਹਾ ਆ, ਇਹਨੂੰ ਨਿਬੇੜਨ ਦੀ ਕੋਸ਼ਿਸ਼ ਕਰੋ। ਮੈਂ ਇੱਕ ਦੋ ਕੱਲ੍ਹ ਸਿੰਘਾਂ ਨਾਲ ਫੋਨ ਕਰਕੇ ਵਿਚਾਰ ਵੀ ਕੀਤਾ, ਉਹਨਾਂ ਨੂੰ ਕਿਹਾ ਵੀ ਤੁਸੀਂ ਬੈਠੋ, ਇਹ ਮਸਲਾ ਜੋ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਮੇਟੀ ਵੱਲੋਂ ਤੁਸੀਂ ਤੋਰਿਆ ਸੀ ਤੇ ਤਿੰਨ ਚਾਰ ਸਾਲ ਤੋਂ ਕਾਫੀ ਇੱਕ ਖੱਜਲ ਖੁਆਰੀ ਤੁਹਾਡੀ ਵੀ ਹੋ ਰਹੀ ਆ, ਹੋਰ ਵੀ ਪਰੇਸ਼ਾਨ। ਜਿਵੇਂ ਸਮਾਗਮ ਤੇ ਗਏ, ਇਹ ਨਵੀਂ ਗੱਲ ਤਾਂ ਨਹੀਂ, ਇੱਕ ਦੋ ਦਿਨ ਪਹਿਲਾਂ ਇਹ ਘੁਰ ਘੁਰ ਜਿਹੀ ਚੱਲ ਪਈ ਸੀ ਵੀ ਮਨਵੀਰ ਸਿੰਘ ਜੀ ਉੱਥੇ ਆ ਰਿਹਾ, ਇਹਨੂੰ ਅਕਾਲ ਤਖਤ ਤੋਂ ਜੋ ਹੁਕਮ ਹੈ ਮੰਨ ਨਹੀਂ ਰਹੇ, ਕਿਉਂਕਿ ਇਹ ਇੱਕ ਵਿਸ਼ੇਸ਼ ਤੌਰ ਤੇ ਜੇ ਅਸੀਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਾਂਗੇ ਤਾਂ ਕੌਣ ਮੰਨੂਗੇ? ਆਪਾਂ ਕਹਿੰਦੇ ਆ ਵੀ ਬਾਦਲ ਪਰਿਵਾਰ ਜੋ ਬਾਦਲ ਅਕਾਲੀ ਦਲ ਆ ਅਕਾਲ ਤਖਤ ਦਾ ਹੁਕਮ ਨਹੀਂ ਮੰਨਦਾ ਤੇ ਅਸੀਂ ਕਿਹੜਾ ਮੰਨਦੇ ਆ? ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ, ਇਹਨੂੰ ਨੇਪਰੇ ਚਾੜ੍ਹਨਾ ਚਾਹੀਦਾ, ਕਿਉਂਕਿ ਇਹ ਮਸਲਾ ਅਸਲ ਵਿੱਚ ਨਿਬੜਨਾ ਅਕਾਲ ਤਖਤ ਸਾਹਿਬ ਤੇ ਜਾ ਕੇ ਆ। ਜਿਵੇਂ ਕਿ ਸ਼ੁਰੂ 'ਚ ਸਾਡੀ ਪੰਜਾਂ ਸਿੰਘਾਂ ਦੀ ਡਿਊਟੀ ਲਾਈ ਸੀ, ਸੇਵਾ ਲਾਈ ਸੀ, ਅਸੀਂ ਉਹ ਨਿਬੇੜ ਸਕਦੇ ਸੀ। ਜਦੋਂ ਗੱਲ ਬਾਹਰ ਗਈ ਸਾਨੂੰ ਅਕਾਲ ਤਖਤ ਤੋਂ ਸਾਡੇ ਪੰਜ ਨਾ ਆਏ ਸੀ, ਉਹ ਤੋਂ ਬਾਅਦ ਸਾਨੂੰ ਕਿਹਾ ਵੀ ਜੇ ਤੁਸੀਂ ਕੋਸ਼ਿਸ਼ ਕਰੋ ਨਿਬੇੜਨ ਦੀ, ਪਰ ਜੋ ਇਹ ਇੱਧਰਲੇ ਪਾਸੇ ਦੇ ਮਨਵੀਰ ਸਿੰਘ ਹੁਣੀ ਸੀਗੇ, ਇਹਨੇ ਕਿਹਾ ਵੀ ਇਸ ਤਰ੍ਹਾਂ ਨੂੰ ਪੰਜਾਂ ਸਿੰਘਾਂ ਨੂੰ ਸਿੰਘ ਨਹੀਂ ਮੰਨਦੇ। ਚਲੋ ਸਾਨੂੰ ਕੋਈ ਰੋਸ ਕੋਈ ਨਹੀਂ ਹੈਗਾ ਇਸ ਕਰਕੇ, ਪਰ ਫੇਰ ਵੀ ਜੇ ਤੁਸੀਂ ਉਦੋਂ ਅਸੀਂ ਬਹਿੰਦੇ, ਅਸੀਂ ਸਾਡੇ ਕੋਲ ਅਥਾਰਟੀ ਆ, ਪੰਜ ਪਿਆਰੇ ਆ, ਸੰਚਾਰ ਜਥਾ, ਅਸੀਂ ਨਿਬੇੜ ਸਕਦੇ ਆ। ਪਰ ਹੁਣ ਮਸਲਾ ਚੱਲ ਗਿਆ ਅਕਾਲ ਤਖਤ ਤੇ, ਇਹ ਉੱਥੇ ਜਾ ਕੇ ਹੀ ਨਿਬੜਨਾ ਹੈ। ਮੈਂ ਭਾਈ ਮਨਵੀਰ ਸਿੰਘ ਨੂੰ ਬੇਨਤੀ ਕਰਦਾ ਹਾਂ, ਦੇਖੋ ਜਦੋਂ ਸੇਵਾ ਕਰਨੀ ਸੇਵਾ ਕਰਨੀ ਹੁੰਦੀ ਨਾ, ਫਿਰ ਬੜਾ ਕੁਝ ਦੇਖਣਾ ਪੈਂਦਾ ਹੁੰਦਾ, ਆਪਣੀ ਨਿਮਰਤਾ ਦਿਖਾਉਣੀ ਪੈਂਦੀ ਹੁੰਦੀ ਆ। ਮਹਾਰਾਜ ਕਹਿੰਦੇ ਫਰੀਦਾ ਸਾਹਿਬ ਦੀ ਕਰ ਚਾਕਰੀ, ਜਲਦੀ ਲਾਏ ਭਰਾਂਦ, ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜਰਾਂਦ, ਸ਼ਸਤਰ ਤੀਖਣ ਕਾਠ ਡਾਰਿਓ, ਮਨ ਨਾ ਕੀਨੋ ਰੋਸ, ਰੋਸ ਨਾ ਕਾਹੂ ਸੰਗ ਕਰੋ, ਆਪਣੇ ਆਪ ਵਿਚਾਰ ਹੋਏ ਨਿਮਾਣਾ ਜੱਗ ਰਹੋ, ਨਾਨਕ ਨਦਰੀ ਪਾਰ। ਸਾ ਸੇਵਾ ਕੀਤੀ ਸਫਲ ਹੈ ਜਦ ਸਤਿਗੁਰ ਕਾ ਮਨ ਮੰਨੇ, ਜੇ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਵਿਸੰਭਲ ਭੰਨੇ। ਗੁਰਮੁਖ ਪਿਆਰਿਓ, ਸਤਿਗੁਰੂ ਦਾ ਮਨ ਤਦੇ ਮੰਨੋਗੇ ਜੇ ਸਿੱਖਾਂ ਨੂੰ ਤੁਸੀਂ ਖੁਸ਼ ਕਰੋਗੇ, ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਸੋ ਅਸੀਂ ਭਾਈ ਮਨਵੀਰ ਸਿੰਘ ਨੂੰ ਬੇਨਤੀ ਕਰਦੇ ਹਾਂ ਤੇ ਇਹ ਜਿਹੜਾ ਵਾਦ ਵਿਵਾਦ ਆ ਇਹਨੂੰ ਨਿਬੇੜਿਆ ਜਾਵੇ ਤੇ ਸਮੂਹ ਸਮਾਗਮ ਵਾਲੇ ਸਿੰਘ ਉਹਨਾਂ ਨਾਲ ਜੁੜੇ ਹੋਏ ਆ। ਸੋ ਤੁਸੀਂ ਵਿਆਹਾਂ ਸ਼ਾਦੀਆਂ ਤੇ ਹਰ ਕਿਤੇ ਖੁਸ਼ੀ ਤੇ ਗਮੀ ਤੇ ਸਮਾਗਮਾਂ ਤੇ ਸਾਰੇ ਇਕੱਠੇ ਵੀ ਹੁੰਦੇ ਆ। ਇਹ ਕੋਈ ਮਿਡਲੈਂਡ ਦੀ ਕੋਈ ਐਡੀ ਐਡੀ ਵੱਡੀ ਸੰਗਤ ਤਾਂ ਹੈ ਨਹੀਂ ਵੀ ਇਹ ਮਸਲਾ ਨਿਬੇੜਿਆ ਨਹੀਂ ਜਾ ਸਕਦਾ। ਸਮੂਹ ਜੋ ਇੱਥੋਂ ਦੇ ਸਮਾਗਮ ਵਾਲੇ ਸਿੰਘ ਆ ਜਾਂ ਉਹਨਾਂ ਨਾਲ ਜੁੜੇ ਹੋਏ ਸੰਗਤ ਦੇ ਸਾਰਿਆਂ ਨੂੰ ਬੇਨਤੀ ਕਰਦੇ ਆ ਇਹ ਇਸ ਮਸਲੇ ਨੂੰ ਨਿਬੇੜਿਆ ਜਾਵੇ। ਮਨਵੀਰ ਸਿੰਘ ਕੋਈ ਸਾਤੋਂ ਵੱਖ ਨਹੀਂ ਹੈਗਾ, ਕਿਉਂ ਉਹਦਾ ਵੀ ਪਰਿਵਾਰ ਆ, ਉਹਦੇ ਵੀ ਬੱਚੇ, ਉਹਨੇ ਸਾਡੇ ਕੋਲ ਬੇਨਤੀ ਵੀ ਕੀਤੀ ਵੀ ਮੇਰੀਆਂ ਬੱਚੀਆਂ ਪੰਜ, ਅਗਰ ਇਹਨਾਂ ਦਾ ਬੱਚਿਆਂ ਦਾ ਬੱਚਿਆਂ ਉੱਤੇ ਫਿਰ ਬਹੁਤ ਅਸਰ ਪਊਗਾ। ਅਕਸਰ ਗੁਰਸਿੱਖ ਆ, ਸਤਿਕਾਰ ਕਮੇਟੀ ਬਣਾਈ ਸੀ। ਜਦੋਂ ਤੁਸੀਂ ਤੁਰਨਾ ਗਲਤੀਆਂ ਤਾਂ ਹੋਣੀਆਂ ਹੋਣੀਆਂ, ਜੇ ਕੋਈ ਗਲਤੀ ਹੋਈ ਹੈ ਉਹਦੀ ਖਿਮਾ ਮੰਗ ਲਓ। ਮੈਂ ਭਾਈ ਮਨਵੀਰ ਸਿੰਘ ਨੂੰ ਦੱਸਣਾ ਚਾਹੁੰਦਾ, ਗੁਰਦੁਆਰਾ ਵੁਲਵਰਹੈਂਪਟਨ ਸਹੀ ਸੀਟ ਵਿਖੇ ਮੇਰਾ ਝਗੜਾ ਹੋਇਆ, ਮੈਂ ਉਹਨਾਂ ਦੀ ਮਾਫੀ ਮੰਗ ਲਈ। ਸੱਜਿਓਂ ਖੱਬਿਓਂ ਕਾਫੀ ਕਿਹਾ ਤੁਸੀਂ ਸਾਡੀ ਬੇਇੱਜ਼ਤੀ ਕਰਾਤੀ ਆ, ਕਾਹਦੀ ਮਾਫੀ ਮੰਗੀ ਆ? ਭਾਈ ਮਨਵੀਰ ਸਿੰਘ ਜੀ, ਸਾਲ ਡੇਢ ਨਹੀਂ ਬੀਤਾ, ਜਿਨ੍ਹਾਂ ਨੇ ਮੈਨੂੰ ਮਾਫੀ ਮੰਗਾਈ ਸੀ ਉਹਨਾਂ ਨੇ ਮੇਰਾ ਪੰਜਾਂ ਜਿਹੜਾ ਪੰਜ ਸਿੰਘਾਂ ਨੇ ਕਮੇਟੀ ਚੁਣੀ ਵੋਟ ਵਿੱਚ ਨਾ ਪਾਇਆ। ਆਪ ਜੀ ਨੂੰ ਸਾਰਾ ਕੁਝ ਜੋ ਹੋਇਆ ਆਵਾਜ਼ੇ ਕੌਮ ਤੇ ਸਾਰੀ ਖਬਰ ਆਉਂਦੀ ਰਹੀ ਆ, ਹੁਣ ਵੀ ਤੁਸੀਂ ਦੇਖਦੇ ਆ ਖਬਰਾਂ ਖਬਰਾਂ ਦੇ ਵਿੱਚ ਜੋ ਚੱਲ ਰਹੀਆਂ। ਇਸ ਕਰਕੇ ਗੁਰੂ ਪਿਆਰਿਓ ਮੈਂ ਬੇਨਤੀ ਕਰਦਾ ਇਹ ਮਸਲੇ ਨੂੰ ਸੁਲਝਾਇਆ ਜਾਵੇ, ਸਾਰੇ ਇਕੱਠੇ ਹੋ ਕੇ ਆਪਾਂ ਇਹ ਮਿਡਲੈਂਡ ਦਾ ਮਸਲਾ। ਬਾਕੀ ਮੈਂ ਜੋ ਇੱਥੋਂ ਦੇ ਨੌਜਵਾਨ ਸਮਾਗਮ ਕਰਦੇ ਉਹਨਾਂ ਨੂੰ ਵੀ ਇੱਕ ਦੋ ਬੇਨਤੀਆਂ ਕਰਨੀਆਂ।
ਦੇਖੋ, ਬਾਬਾ ਦੀਪ ਸਿੰਘ ਤੋਂ ਸਮਾਗਮ ਸ਼ੁਰੂ ਹੋਇਆ ਸੀ, ਅੱਜ ਕਿੱਥੇ ਪਹੁੰਚ ਗਿਆ। ਇੱਕ ਇਹੋ ਜਿਹਾ ਕੋਈ ਬੜਾ ਵਧੀਆ ਰੋਲ ਨਹੀਂ ਹੈਗਾ। ਇਸ ਕਰਕੇ ਸਾਰੇ ਇਕੱਠੇ ਹੋਵੋ, ਇਸ ਸਮਾਗਮ ਨੂੰ ਹੋਰ ਵਧੀਆ ਤਰੀਕੇ ਨਾਲ ਮਨਾਓ। ਜਿਵੇਂ ਕਿ ਪਿਛਲੇ ਸਾਲ ਜੋ ਸਮਾਗਮ ਚੱਲਦਾ ਸੀ, ਉਹਦੇ ਵਿੱਚ ਜੋ ਰਸਾਲ ਸਿੰਘ ਢਾਡੀ ਬੋਲਿਆ ਸੀ, ਉਹਦਾ ਕੋਈ ਬਹੁਤਾ ਫਾਇਦਾ ਤਾਂ ਹੋਇਆ ਨਹੀਂ, ਕਿਉਂ ਇਹ ਮਸਲਾ ਇੱਥੋਂ ਦਾ ਆਇਆ। ਇਹ ਧਾਰਮਿਕ ਸਮਾਗਮ ਆ, ਨਾ ਕਿ ਜੇ ਕੋਈ ਇਦਾਂ ਦੀਆਂ ਗੱਲਾਂ ਕਰਨੀ ਉਹਦੇ ਪਾਸੇ ਤੁਸੀਂ ਕਾਨਫਰੰਸ ਰੱਖਿਆ ਕਰੋ। ਕਿਉਂ ਇਸੇ ਤਰ੍ਹਾਂ ਜਿਵੇਂ ਕਿ ਪਿੱਛੇ ਬਾਬਾ ਠਾਕਰ ਸਿੰਘ ਦੀ ਵਰਸੀ ਸੀ, ਉਹਦੇ ਵਿੱਚ ਵੀ ਜੋ ਜਸਵਿੰਦਰ ਸਿੰਘ ਨਿਹੰਗ ਦਾ ਮਾਮਲਾ ਸੀ, ਇੱਕ ਦੋ ਗੁਰਦੁਆਰਿਆਂ ਵਿੱਚ ਤਬਦੀਲੀ ਤੁਹਾਨੂੰ ਕਰਨੀ ਪਈ। ਜਿਹੜੇ ਉੱਥੋਂ ਦੇ ਨੌਜਵਾਨ ਬੱਚੇ ਆ, ਕਾਫੀ ਤੁਹਾਡੇ ਨਾਲ ਜੁੜੇ ਹੋਏ ਆ। ਜਦੋਂ ਇਦਾਂ ਇਦਾਂ ਵਾਦ ਵਿਵਾਦ ਦਾ ਵਿਸ਼ਾ ਬਣਦਾ ਤੇ ਉਹ ਬੱਚੇ ਕੀ ਸੋਚਣਗੇ ਵੀ ਅਸੀਂ ਬਾਬਾ ਜੀ ਦੇ ਉੱਥੇ ਵਰਸੀ ਰੱਖੀ ਸੀ, ਉੱਥੇ ਮਨਾਉਣ ਨਹੀਂ ਦਿੱਤੀ, ਕੀ ਹੋਇਆ? ਇਹ ਸਾਡੀਆਂ ਅੰਦਰ ਖਾਤੇ ਗੱਲਾਂ ਹੁੰਦੀਆਂ, ਇਹਨਾਂ ਦਾ ਖਿਆਲ ਰੱਖਿਆ ਕਰੋ। ਤੇ ਇਹ ਜਿਹੜੇ ਇਦਾਂ ਦੇ ਵਾਦ ਵਿਵਾਦ ਵਾਲੇ ਵਿਸ਼ੇ ਹੁੰਦੇ ਨਾ, ਇਹਨਾਂ ਨੂੰ ਤੁਸੀਂ ਕਾਨਫਰੰਸਾਂ ਵਿੱਚ ਕਰਕੇ ਰੱਖਿਆ ਕਰੋ। ਇਹ ਜੋ ਤੁਹਾਡਾ ਗੁਰਮਤਿ ਸਮਾਗਮ ਹੈ, ਬੜਾ ਮਹਾਰਾਜ ਤੁਹਾਨੂੰ ਉਤਸ਼ਾਹ ਹੋਰ ਬਖਸ਼ਣ, ਇਹਨੂੰ ਵਧੀਆ ਲੱਗੇ। ਪਰ ਕੋਸ਼ਿਸ਼ ਕਰੋ ਇਹ ਜੋ ਇੱਥੋਂ ਦੇ ਮਿਡਲੈਂਡ ਦੇ ਸਾਰੇ ਸਿੰਘ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਾਰੇ ਇਕੱਠੇ ਹੋ ਕੇ ਮਨਾਓ ਤੇ ਜਿਹੜਾ ਵਾਦ ਵਿਵਾਦ ਆ ਉਹਨੂੰ ਦੂਰ ਕਰਾਓ। ਦੇਖੋ, ਜਦੋਂ ਤੁਸੀਂ ਪਹਿਲੇ ਸਾਲ ਬਾਬਾ ਦੀਪ ਸਿੰਘ ਦੀ ਗੁਰਦੁਆਰਾ ਸਾਹਿਬ ਦੀ ਕੋਲ ਜਿਹੜੀ ਪਾਰਕ ਉੱਥੇ ਸਮਾਗਮ ਕਿੰਨਾ ਵਧੀਆ ਸੀ, ਹੁਣ ਵੀ ਤੁਸੀਂ ਉਹਨੂੰ ਕਰ ਸਕਦੇ ਆ। ਪਰ ਜਿਹੜਾ ਸਾਡੇ ਵਿੱਚ ਆ ਵਾਦ ਵਿਵਾਦ ਪਿਆ ਆ, ਇਹਨੂੰ ਨਿਬੇੜਨ ਦੀ ਕੋਸ਼ਿਸ਼ ਕਰੋ। ਬਾਕੀ ਜੋ AkalTakht ਸਾਹਿਬ ਦਾ ਮਸਲਾ ਮਾਮਲਾ ਆ, ਸਮੁੱਚੇ ਸਿੱਖਾਂ ਦਾ ਫਰਜ਼ ਬਣਦਾ। ਦੇਖੋ, ਜਿੰਨਾ ਚਿਰ ਸਾਡੇ ਕੋਲ ਅਕਾਲ ਤਖਤ ਦੀ ਮਰਯਾਦਾ ਸਾਡੀ ਕਾਇਮ ਆ, ਸਿੱਖ ਕੌਮ ਨੂੰ ਕੋਈ ਡਰਾ ਨਹੀਂ ਸਕਦਾ, ਸਿੱਖ ਕੌਮ ਵਿੱਚ ਕੋਈ ਲੜਾਈ ਝਗੜਾ ਨਹੀਂ ਪੈ ਸਕਦਾ। ਆ ਪਿਛਲੇ ਸਮੇਂ ਵਿੱਚ ਕਿਸ ਤਰੀਕੇ ਨਾਲ ਉਹ ਬਾਦਲ ਪਰਿਵਾਰ ਨੇ ਕਿੱਦਾਂ ਅਕਾਲ ਤਖਤ ਦੀ ਜੋ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ ਆ, ਵੀ ਜੇ ਵਿਰੋਧ ਕਰਨ ਵਾਸਤੇ ਬਾਬਾ ਹਰਨਾਮ ਸਿੰਘ ਜੀ ਮੋਹਰੇ ਆਏ ਤਾਂ ਬਹੁਤਿਆਂ ਨੇ ਸਾਥ ਨਹੀਂ ਦਿੱਤਾ। ਪਰ ਆਪਾਂ ਨੂੰ ਇਕੱਠੇ ਹੋ ਕੇ ਜਦੋਂ ਇਦਾਂ ਦਾ ਮਾਮਲਾ ਆਉਂਦਾ, ਉਹਦੇ ਉੱਤੇ ਹੰਭਲਾ ਮਾਰਨਾ ਚਾਹੀਦਾ, ਨਾ ਕਿ ਆਪਣੇ ਵਾਦ ਵਿਵਾਦਾਂ ਵਿੱਚ ਨਹੀਂ ਘਿਰਨਾ ਚਾਹੀਦਾ। ਸੋ ਸਮੁੱਚੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਜੋ ਮਨਵੀਰ ਸਿੰਘ ਦਾ ਮਸਲਾ ਜਿਹੜਾ ਇੱਥੋਂ ਦੇ ਪ੍ਰਬੰਧਕ ਸਿੰਘ ਆ, ਉਹਨੂੰ ਸੁਲਝਾਇਆ ਜਾਵੇ ਤੇ ਆਪਸ ਵਿੱਚ ਜਿਹੜਾ ਵਾਦ ਵਿਵਾਦ ਆ, ਆਪਾਂ ਸਿੱਖ ਆ, ਕਿੰਨੇ ਕੁ ਜਾਣੇ ਸਿੱਖ ਆ, ਕਿੰਨੇ ਕੁ ਜਾਣੇ, ਬਹੁਤੀ ਗਿਣਤੀ ਤਾਂ ਆਪਣੀ ਹੈ ਨਹੀਂ, ਇਹਨੂੰ ਨਿਬੇੜਿਆ ਜਾਵੇ ਨਾ। ਫਿਰ ਵਿੱਚ ਆਪਸ ਵਿੱਚ ਕਹਿਣਾ ਵੀ ਜੋ ਸਾਡੀ ਉੱਥੇ ਫੋਟੋ ਵਿੱਚ ਇਨਵੋਲਵ ਹੋਇਆ ਮੈਂ, ਉਹਦੀ ਮੈਂ ਖਿਮਾ ਮੰਗਦਾ। ਪਰ ਫਿਰ ਵੀ ਚਲੋ ਜਿਹੜੀ ਗਲਤੀ ਆ ਉਹ ਗਲਤੀ ਆ। ਪਰ ਮੈਨੂੰ ਕਿਹਾ ਤੂੰ ਵਿੱਚ ਕਿਉਂ ਖੜਾ ਹੋਇਆ, ਪਰ ਮੈਂ ਕਿਸੇ ਦਾ ਬਹੁਤਾ ਮੇਰੇ ਤੇ ਅਸਰ ਨਹੀਂ ਹੈਗਾ। ਪਰ ਮੈਂ ਬੇਨਤੀ ਕਰਦਾ ਇਹਨੂੰ ਮਸਲੇ ਨੂੰ ਇਹਨੂੰ ਸੁਲਝਾਇਆ ਜਾਵੇ ਔਰ ਇਹਨੂੰ ਨਿਬੇੜਿਆ ਜਾਵੇ ਜਿਸ ਤਰੀਕੇ ਨਾਲ ਉਹ ਜੋ ਜੇ ਕੋਈ ਗਲਤੀ ਹੋਈ ਆ, ਕਿਉਂਕਿ ਪੰਜਾਹ ਤੋਂ ਸੱਠ ਸਰੂਪ ਆ ਮਹਾਰਾਜ ਦੇ ਜੋ ਬਾਬੇ ਸਿੰਘ ਗੁਰਦੁਆਰੇ ਸੱਚਖੰਡ ਵਿੱਚ ਹੈ, ਉਹ ਤੁਸੀਂ ਪ੍ਰਕਾਸ਼ ਨਹੀਂ ਕਰ ਸਕਦੇ। ਜਿੰਨੇ ਚਿਰ ਇਹ ਮਾਮਲਾ ਨਿਬੜਦਾ ਨਹੀਂ, ਤੁਸੀਂ ਉਹਨੂੰ ਜਾਂ ਕਿਤੇ ਵੀ ਪਹੁੰਚਾਉਣਾ ਜਾਂ ਉਹਨਾਂ ਦਾ ਸੰਸਕਾਰ ਕਰਨਾ ਤੁਸੀਂ ਕਰ ਨਹੀਂ ਸਕਦੇ। ਸਾਰੇ ਰਲ ਮਿਲ ਕੇ ਇਹ ਮਾਮਲੇ ਨੂੰ ਸੁਲਝਾਉਣ ਦੀ ਅਸੀਂ ਕੋਸ਼ਿਸ਼ ਕਰੀਏ ਤੇ ਇਹ ਨਿਬੜਨਾ ਅਕਾਲ ਤਖਤ ਸਾਹਿਬ ਤੇ ਜਾ ਕੇ ਆ। ਤੇ ਉਹ ਜਿਹੜੇ ਮਹਾਰਾਜ ਸਰੂਪ ਆ, ਉਹਨਾਂ ਦਾ ਜੋ ਵੀ ਗਾਂਹ ਅਗਲਾ ਆਪਾਂ ਪ੍ਰੋਗਰਾਮ ਕਰਨਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।